ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਬਾਰੇ ਦੱਸਣਾ ਚਾਹ ਰਹੀ ਹਾਂ ਜਿਹੜਾ ਇੱਕ ਛੋਟਾ ਜਿਹਾ ਪ੍ਰਾਲਿਆ ਹੁੰਦੇ ਹੋਏ ਵੀ ਇੱਕ ਬੜਾ ਸਕਸੈਸਫੁਲ ਪ੍ਰੋਜੈਕਟ ਦੇ ਰੂਪ ਵਿੱਚ ਸਾਹਮਣੇ ਆਇਆ ਅਸੀਂ ਗੱਲ ਕਰਨ ਜਾ ਰਹੇ ਹਾਂ ਸੀਐਮ ਦੀ ਯੋਗਸ਼ਾਲਾ ਦੀ ਘਰ ਪਰਿਵਾਰ ਦੇ ਨਾਲ ਨਾਲ ਆਪਣੀ ਸਿਹਤ ਜਿਹੜੀ ਕਿ ਬਾਹਰੀ ਔਰ ਅੰਦਰੂਨੀ 댓 ਇਜ਼ ਫਿਜ਼ੀਕਲ ਤੇ ਮੈਂਟਲ ਦੋਨਾਂ ਉਤੇ ਕੰਮ ਕਰਦੇ ਹੋਏ ਆਪਣੇ ਆਪ ਨੂੰ ਹੋਰ ਗਾਂ ਵਧਾ ਰਹੇ ਹਾਂ ਜਿੱਦਾਂ ਪੂਰਾ ਦਿਨ ਕੰਮ ਕਰਨਾ ਡਿਊਟੀ ਹੈ ਨਾ ਇੱਕ ਸਟ੍ਰੈਸ ਰਹਿੰਦਾ ਆ ਜਿਹੜਾ ਦਿਮਾਗ ਤੇ ਉਹਦੇ ਤੋਂ ਵੀ ਬਹੁਤ ਜ਼ਿਆਦਾ ਰੀਲੀਫ ਮਿਲਦੀ ਆ ਤੇ ਦੂਸਰਾ ਇਹ ਆ ਕਿ ਆਪਣੇ ਆਪ ਨੂੰ ਇੱਕ ਟਾਈਮ ਮਿਲ ਜਾਂਦਾ ਹੈ ਆਪਣੇ ਲਈ ਕੱਢਣ ਲਈ ਕਿ ਥੋੜਾ ਆਪਣੇ ਆਪ ਨੂੰ ਫਿੱਟ ਕਰਨ ਲਈ ਨਾ ਫ੍ਰੀ ਆਫ ਕਾਸਟ ਹੈਗੀ ਆ ਜਦੋਂ ਅਸੀਂ ਸਾਰਿਆਂ ਨਾਲ ਮਿਲਦੇ ਜੁਲਦੇ ਆ ਨਾ ਇੱਕ ਮਾਹੌਲ ਵਧੀਆ ਲੱਗਦਾ ਹੈ ਔਰਤ ਦਾ ਘਰ ਵਿੱਚ ਵੀ ਚੰਗੀ ਭਲੀ ਹੈ ਬਿਲਕੁਲ ਗਲਤ ਹੈ ਜੀ ਜਦੋਂ ਔਰਤ ਬਾਹਰ ਨਿਕਲਦੀ ਹੈ ਉਹਨੂੰ 1 ਘੰਟਾ ਆਪਣੇ ਲਈ ਜੀਣ ਨੂੰ ਮਿਲਦਾ ਹੈ ਉਹ ਬਾਹਰ ਨਿਕਲ ਕੇ ਵੇਖਦੀ ਹੈ ਦੁਨੀਆਂ ਵਿੱਚ ਚਿਰਨਾ ਕਿਵੇਂ ਹੈ ਜੋ ਵੀ ਜੋਗ ਅਭਿਆਨ ਸ਼ੁਰੂ ਕੀਤਾ ਹੈ ਸਾਡੇ ਸੀਐਮ ਸਰ ਭਗਵੰਤ ਸਿੰਘ ਜੀ ਨੇ ਉਹਨਾਂ ਦਾ ਮੈਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੀ ਆ ਯੋਗ ਸ਼ਾਲਾ ਨੇ ਕਰ ਆ ਕੇ ਇੱਕ ਇਹੋ ਪਰਿੰਦਾ ਮੇਰੇ ਲਈ ਭੇਜਿਆ ਜਿਹੜੀ ਕਿ ਮੈਨੂੰ ਮੇਰੀਆਂ ਦਵਾਈਆਂ ਛੁਡਾ ਗਿਆ ਇਹ ਯੋਗ ਰੋਟ ਰੂਟੀਨ ਕਰਨ ਨਾਲ ਮੈਨੂੰ ਮੇਰੀ ਸਰਵਾਈਕਲ ਤੋਂ ਕਾਫੀ ਹੱਦ ਤੱਕ ਇਰਾਮ ਮਿਲਿਆ ਹੈ ਤੇ ਹੁਣ ਮੈਨੂੰ ਲੱਗਦਾ ਹੈ ਕਿ ਜਿਹੜੇ ਬਾਕੀ ਜਿਹੜੇ ਛੋਟੇ ਛੋਟੇ ਮਸਲੇ ਨੇ ਉਹ ਵੀ ਹੌਲੀ ਰਿਕਵਰ ਹੋਣਗੇ ਸਾਡੇ ਸੀਐਨ ਸਰ ਨੇ ਉਹਨਾਂ ਨੇ ਬੜਾ ਚੰਗਾ ਪ੍ਰਵਾਲਾ ਕੀਤਾ ਹੈ ਕਿ ਜਿਹੜਾ ਯੋਗ ਬਿਆਨ ਜੇ ਸ਼ੁਰੂ ਕੀਤਾ ਹੈ ਮੈਂ ਆਸ ਕਰਦੀ ਹਾਂ ਕਿ ਅੱਗੇ ਤੋਂ ਇਦਾਂ ਚੱਲਦਾ ਹੀ ਰਹੇਗਾ ਇਸ ਸਾਰੇ ਉਪਰਾਲੇ ਲਈ ਮੈਂ ਸਰਦਾਰ ਭਗਵੰਤ ਸਿੰਘ ਮਾਨਚੀ ਮਿਸਟਰ ਆਫ ਪੰਜਾਬ ਦਾ ਅਤਿ ਤਿਲੋਤਨਵਾਦ ਕਰਦੀ ਹਾਂ ਧੰਨਵਾਦ